ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel ਤੇ Desi jatt pinda wale। ਤੇ ਆਪਾਂ ਲੈ ਆਏ ਸੀ ਬੰਦੇ, ਤੇ ਬੰਦੇ ਪੱਟੀ ਜਾਂਦੇ ਨੇ ਫੱਕ। ਅੱਜ ਕਹਿੰਦੇ ਠੰਡ ਆ, ਅੱਜ ਕੰਮ ਖਿੱਚ ਦਾਂਗੇ। ਚਲੋ ਮੈਂ ਵਧੀਆ, ਠੰਡ 'ਚ ਝੋਨੇ ਦਾ ਵੀ ਕੰਮ ਖਿੱਚੀ ਜਾਂਦਾ, ਨਾਲੇ ਆਪ ਸੌਖੇ ਨਾਲੇ ਬੰਦੇ ਸੌਖੇ। ਦਿੰਨੇ ਆ ਜੀ ਅਗਲੀ ਅਪਡੇਟ ਤੁਹਾਨੂੰ ਫਿਰ। ਹਾਂਜੀ ਦੋਸਤੋ, ਠੰਡ ਅੱਜ ਹੈਗੀ ਆ, ਝੋਨਾ ਲਾਉਣ ਵਾਲੇ ਵੀ ਪੂਰੇ ਵਧੀਆ ਖੁਸ਼ ਹੋਏ ਫਿਰਦੇ ਆ, ਕਹਿੰਦੇ ਠੰਡ ਹੈ, ਫੱਕ ਪੱਟੀ ਜਾਂਦੇ ਆ ਤੇ ਆਪਣੀ ਮੋਟਰ ਚੱਲੀ ਜਾਂਦੀ ਆ। ਤੇ ਹੁਣ ਆਪਾਂ ਉਹ ਟਰੈਕਟਰ ਖੜਾ ਆਪਣਾ, ਕੱਢਦੇ ਆ ਟਰਾਲੀ ਤੇ ਫਿਰ ਪਾਵਾਂਗੇ ਰੋਟਾਵੀਟਰ। ਕਿਉਂ ਕਰਨਾ ਅਗਲੇ ਖੇਤ ਆਪਾਂ ਕੱਦੂ, ਇੱਧਰ ਤਾਂ ਆਪਣਾ ਕੱਦੂ ਦਾ ਕੰਮ ਨਿਬੜ ਗਿਆ। ਦਿੰਦੇ ਆ ਤੁਹਾਨੂੰ ਅਗਲੀ ਅਪਡੇਟ। ਹਾਂਜੀ ਦੋਸਤੋ, ਹੁਣ ਆਪਾਂ ਕੱਢਦੇ ਆ ਟਰਾਲੀ ਤੇ ਗਾਂਹ ਵਾਲੇ ਖੇਤ ਜਾਣਾ ਕੱਦੂ ਕਰਨਾ। ਠੰਡ ਹੈਗੀ ਅੱਜ, ਕੰਮ ਕਰਨ ਨੂੰ ਦਿਲ ਕਰੀ ਜਾਂਦਾ, ਠੰਡ ਹੈ, ਗਰਮੀ ਹੋਵੇ ਤਾਂ ਤੁਹਾਨੂੰ ਪਤਾ ਹੀ ਆ ਜੀ ਕਿੱਥੇ ਕਰਦਾ। ਚੱਲ ਦਿੰਨੇ ਆ ਅਗਲੀ ਅਪਡੇਟ। ਜੀ ਆਪਾਂ ਆ ਗਏ ਦੂਜੇ ਖੇਤ, ਉਧਰੋਂ ਸਾਰਾ ਕੰਮ ਨਿਬੜ ਗਿਆ। ਹੁਣ ਆਪਾਂ ਕਰਾਂਗੇ ਇੱਥੇ ਕੱਦੂ। ਕੁਛ ਤਾਂ ਕਿਆਰੇ ਕਰਤੇ ਤੇ ਆਹ ਕਿਆਰੇ ਰਹਿ ਗਏ ਦੋ, ਇੱਕ ਤਾਂ ਬੰਗੀ ਰਹਿ ਗਈ ਤੇ ਆਹ ਆਪਣੀਆਂ ਸਕੂਟਰੀਆਂ ਆ ਗਈਆਂ। ਤੇ ਆਹ ਹੁਣ ਨੱਪਾਂਗੇ ਪੋਰ, ਮੈਂ ਕੰਮ ਨਿਬੇੜ ਹੀ ਦਿੰਨੇ ਆ, ਦਿੰਨੇ ਆ ਅਗਲੀ ਅਪਡੇਟ ਫਿਰ। ਆ ਗਿਆ ਆਪਾਂ ਰੇਸ਼ਮ ਸਿੰਘ ਕੋਲੇ, ਡਾਂਗ ਚੱਕੀ ਫਿਰਦਾ, ਕਹਿੰਦਾ ਚੂਹਿਆਂ ਦਾ ਫੁੱਲ ਵੈਰੀ ਆ।
ਇਹ ਭੇਜਿਆ ਕਾਇਦਾ ਜੀ ਰਹਿਣ ਦੇ।
ਆਹ ਦੇਖ,
ਆਹੋ, ਰਹਿਣ ਦੇ ਤੂੰ
ਡਰਦਾ ਵੀ ਆ ਵੀ ਆ ਚੂਹੇ ਆ, ਸਾਰੇ ਖੇਤਾਂ ਦੇ ਨਾ ਚੂਹੇ ਮਾਰਤੇ ਆ। ਦੇਖ ਡਾਂਗ ਚੱਕੀ ਫਿਰਦਾ ਤੜਕੇ ਜੀ।
ਕਹਿੰਦਾ ਕੈ ਕੈ ਹੁੰਦੀ ਹੈ ਕਹਿੰਦਾ ਦੀ।
ਬਸ ਰਮਣ ਵਾਲਾ ਕਰਦੇ ਆ ਕੱਦੂ। ਤੇ ਜਿਹੜਾ ਰੇਸ਼ਮ ਸਿੰਘ ਦੇ ਕੁੜਤਾ ਮੈਂ ਸਮਾਇਆ ਨਾ, ਇਹ ਸਮਾਇਆ ਬੋਰ ਤੋਂ, ਕਹਿੰਦਾ ਡੱਬ ਵਾਲੀ ਤੋਂ।
ਡੱਬਾ ਹੀ ਤੋਂ, ਡੱਬਾ ਹੀ ਤੋਂ।
ਤਿੰਨੇ ਅਗਲੀ ਅਪਡੇਟ, ਕਹਿੰਦਾ ਡੱਬ ਵਾਲੀ ਤੋਂ ਕੁੜਤਾ ਮੈਂ ਸਮਾਇਆ ਤੇ ਪੱਗ ਤਾਂ ਤੇਰੀ ਫੈਨ ਹੀ ਹੋ ਗਏ ਤਾਂ ਹੋਰ ਸਾਰੇ ਲੋਕ।
ਅੱਛਾ ਜੀ। ਹੈਲੋ
ਹੁਣ ਚੂਹਿਆਂ ਦਾ ਵੈਰੀ ਬਣਿਆ ਪਿਆ ਹੁਣ ਰੇਸ਼ਮ ਸਿੰਘ।
ਬਈ ਮੈਂ
ਹੁਣ ਤੁਹਾਨੂੰ ਆਹੀ ਦਿਸੂ ਸਾਰੇ ਸੀਜ਼ਨ 'ਚ। ਕੰਮ ਤਾਂ ਵਧੀਆ ਕਰਦਾ,
ਹੈ।
ਕਈ ਵਾਰ ਕਿਤੇ ਕਿਤੇ ਸਪੀਡ ਖਿੱਚ ਜਾਂਦਾ, ਤਪ ਜਾਂਦਾ। ਆਹ ਦੇਖੋ ਜੀ ਖੱਡਾ ਸੀ, ਹੁਣ ਇਹਨੂੰ ਬੰਦ ਕਰਾਂਗੇ ਕੋਈ ਤਰੀਕੇ ਨਾਲ।
ਹਾਂ,
ਆਹ ਦੇਖੋ ਉਧਰ ਚੱਲ ਪਿਆ ਆਪਣਾ ਟਰੈਟ ਕੱਦੂ ਕਰਨ ਲਈ, ਆਹ ਕਰਾਂਗੇ। ਉਹ ਦੂਜਾ ਤਾਂ ਆਪਣਾ ਪਟਾ ਕੱਲ੍ਹ ਨੂੰ ਕਰਾਂਗੇ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ
ਉਹ ਤਾਂ ਐਡਾ ਕਰਤੂਸਾ ਮਾਰਿਆ ਉਹ ਐਡਾ।
ਮੈਂ ਰੇਸ਼ਮ ਸਿੰਘ ਅੱਜ ਐਡਾ ਚੂਹਾ ਚੱਕੀ ਤੁਰੀ ਜਾਂਦਾ, ਮੈਂ ਅੱਜ ਤਾਂ ਲੱਲੇ ਲਾ ਦੂੰਗਾ ਚੂਹਿਆਂ ਦੇ। ਅੱਜ ਠੰਡ ਹੈ, ਕਹਿੰਦਾ ਰੇਸ਼ਮ ਸਿੰਘ, ਕਹਿੰਦਾ ਕੰਮ ਕਰਨ ਨੂੰ ਐਂ ਜੀ ਲੱਗਿਆ ਪਿਆ, ਕਹਿੰਦਾ ਬਾਹਰਲਾ ਦੇਸ਼ ਹੀ ਬਣਿਆ ਪਿਆ, ਕਹਿੰਦਾ ਤਾਂ ਬੱਦਲ ਦੇਖ ਕੇ।
ਹਾਂ,
ਇੱਕ ਤਾਂ ਕਹਿੰਦਾ ਹਰਾ ਪਾਲਾ ਕੁੜਤਾ, ਦੂਰੋਂ ਪਤਾ ਲੱਗਦਾ ਰੇਸ਼ਮ ਸਿੰਘ ਖੜਾ ਨਹੀਂ ਆ, ਕਹਿੰਦਾ ਪਤਾ ਨਹੀਂ ਲੱਗਦਾ, ਅਸੀਂ ਉਹਨੂੰ ਅਪਡੇਟ ਮਿਲ ਜਾਂਦੀ ਹੈ।
ਹਾਂ,
ਹਾਂਜੀ, ਕੀ ਹਾਲ ਨੇ? ਤੇ ਅੱਜ ਠੰਡ ਹੈ, ਕੰਮ ਚੱਲੀ ਜਾਂਦਾ ਰੱਬ ਦੀ ਕਿਰਪਾ ਨਾਲ। ਉਹ ਸਾਡਾ ਰੇਸ਼ਮ ਸਿੰਘ ਫਿਰਦਾ ਮਗਰ ਤੇ ਕਹਿੰਦਾ ਮੈਨੂੰ, ਕਹਿੰਦਾ ਡਾਂਗ ਚੱਕ ਚੂਹੇ ਦੇ ਅੱਜ ਕਹਿੰਦਾ ਸਭ ਮਾਰਨੇ ਆ, ਕਿਉਂ ਤੰਗ ਬਾਹਲੇ ਕਰਦੇ ਹੁੰਦੇ ਚੂਹੇ। ਤੇ ਆਹ ਤੁਸੀਂ ਮਗਰ ਵਿਊ ਦੇਖ ਸਕਦੇ ਹੋ ਕਿੰਨਾ ਘੈਂਟ ਆ। ਠੰਡ ਆ ਅੱਜ, ਕੰਮ ਵਧੀਆ ਚੱਲੀ ਜਾਂਦਾ। ਚੱਲ ਦਿੰਨੇ ਆ ਅਗਲੀ ਅਪਡੇਟ ਤੁਹਾਨੂੰ ਜੀ। ਹਾਂਜੀ ਰੇਸ਼ਮ ਸਿੰਘ, ਅੱਜ ਠੰਡ ਪੂਰੀ ਆ?
ਪੂਰੀ ਠੰਡ ਆ।
ਕਹਿੰਦਾ ਨਜ਼ਾਰੇ ਬੰਨੇ ਪਏ ਆ।
ਮਸਤੀ ਹੈ ਮਸਤੀ।
ਆਦੇ ਪੂਰੀ ਮਸਤੀ ਹੈ, ਕਹਿੰਦਾ ਸਿਰਾ ਗੱਲਬਾਤ ਹੋਈ ਪਈ ਆ। ਕਹਿੰਦਾ ਅੱਜ ਤਾਂ ਕਹਿੰਦਾ ਯਾਰ ਆਪਾਂ 20 ਕਿੱਲੇ ਦੀ ਵੱਟਾਂ ਪਚਾ ਲਓ, ਉਹ ਵੀ ਪੋਚ ਦੂੰਗਾ। ਉਹ ਟਰੈਕਟਰ ਆਪਣਾ ਚੱਲੀ ਜਾਂਦਾ ਉਹਦੇ ਕੱਦੂ। ਤੇ ਦਿੰਦੇ ਆ ਅਗਲੀ ਅਪਡੇਟ ਤੁਹਾਨੂੰ। ਹਾਂਜੀ, ਆਪਾਂ ਜਾਂਦੇ ਆ ਹੁਣ ਦੂਜੀ ਮੋਟਰ ਤੇ, ਜਿੱਥੇ ਆਪਾਂ ਝੋਨਾ ਕੰਪਲੀਟ ਕਰਤਾ, ਬਸ ਇੱਕ ਕਿਆਰਾ ਰਹਿ ਗਿਆ। ਉਧਰ ਮੋਟਰ ਚੱਲੀ ਜਾਂਦੀ ਹੈ, ਦੂਜੇ ਕਿਆਰੇ 'ਚ ਕਰਕੇ ਆਉਣੇ ਆ। ਤੇ ਇੱਧਰ ਬਸ ਆਹ ਕੱਦੂ ਕਰਤਾ, ਕੱਲ੍ਹ ਨੂੰ ਲੱਗ ਜਾਣਗੇ ਲਾਉਣ। ਤੇ ਅਗਲੀ ਅਪਡੇਟ ਦਿੰਦੇ ਆ ਫਿਰ ਤੁਹਾਨੂੰ ਜਾ ਕੇ ਉੱਥੇ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਅੱਜ ਆ ਗਏ ਆਪਾਂ ਦੂਜੀ ਮੋਟਰ ਤੇ, ਤੇ ਲੈ ਆਏ ਕੜਾਹੀ ਚੌਲਾਂ ਦੀ ਖਾਣ ਨੂੰ। ਉਹ ਪੱਕੀ ਪੱਟੀ ਜਾਂਦੇ ਨੇ ਫੱਕ ਆਪਣੇ ਚੋਬਰ। ਦਿੰਨੇ ਆ ਅਗਲੀ ਅਪਡੇਟ ਤੁਹਾਨੂੰ ਜੀ। ਨਿਬੜ ਗਿਆ ਕੰਮ, ਹੁਣ ਬੰਦੇ ਛੱਡ ਕੇ ਆਉਣੇ ਆ। ਆਹ ਸਾਡਾ ਟਰੈਕਟਰ ਆਪਣਾ, ਦੂਜਾ ਟਰੈਕਟਰ ਕੱਦੂ ਕਰੀ ਜਾਂਦਾ, ਇਹ ਮਹਿੰਦਰਾ ਹੈ। ਹੁਣ ਇਹਦੇ ਬੰਦੇ ਛੱਡ ਕੇ ਦਿੰਨੇ ਆ ਅਪਡੇਟ ਅਗਲੀ। ਹਾਂਜੀ ਦੋਸਤੋ, ਆਪਾਂ ਬੰਦੇ ਛੱਡ ਆਏ, ਹੁਣ ਆਪਾਂ ਕੱਲ੍ਹ ਨੂੰ ਮਿਲਦੇ ਆਂ। ਬਸ ਸਾਡੇ ਵਲੌਗ ਨੂੰ ਤੁਸੀਂ ਪਿਆਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।